ਸਾਡੇ ਮਾਨਯੋਗ ਐਸਐਸਪੀ ਡਾਕਟਰ ਜਯੋਤੀ ਜਦਵਾਂਸ ਜੀ ਕਰੋ ਜਿਹੜੀ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਮਹਿਮਦ ਲਾਈ ਚੀ ਜਿਹਦੇ ਵਿੱਚ ਕੱਲ ਤੁਹਾਡੇ ਇਨਚਾਰਜ ਹੈਡੋਂ ਇਹ ਅਸੀ ਮਖਤਿਆਰ ਸਿੰਘ ਤੇ ਇਹਨਾਂ ਦੀ ਟੀਮ ਨਾਲ ਨਾਕੇ ਦੇ ਦੌਰਾਨ ਫਰਮਾਨ ਪੁੱਤਰ ਰੋਜਿੰਦੀਨ ਚਮਟਪਿੰਡ ਦਾ ਮਲੌਤ ਥਾਣੇਚ ਪਿੰਡ ਪੈਂਦਾ ਇਹਦਾ ਇਹਨੂੰ ਗ੍ਰਿਫਤਾਰ ਕੀਤਾ ਇੱਕ ਬੱਤੀ ਬੋਰ ਦਾ ਪਿਸਤਲ ਤੇ ਦੋ ਗੈਟਰੀ ਦੇ ਨਾਲ ਦਰਨੈਡ ਰੋਪਿਸ ਜਹਾਬ ਇਹਦੇ ਕੋ ਨੌਮ ਜਿਹੜੀ ਲੜਕੀ ਸੀ ਉਹਦੇ ਸੁਬੇ ਦੇ ਕੋਲ ਪਿਸਤਲ ਆਇਆ ਉਹਦੇ ਬਾਰੇ ਵੀ ਅਸੀਂ ਜਿਹੜੀ ਹੈ ਤਹਿਕੀਕ ਕਰ ਰਹੇ ਹਾਂ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 25 ਜਿੰਡਾ 9 ਆਰਜੇਪੀਐਸਮ ਨਾਲਾ ਦਰਜ ਕੀਤਾ ਗਿਆ ਜਿਸ ਨੂੰ ਮਾਨਜੋ ਕੋਰਟ ਵਿੱਚ ਪੇਸ਼ ਕਰਕੇ ਜਿਹੜੀ ਫਰਦਰ ਤਤਰੀਸ਼ ਵੀ ਦੇ ਵਰਗੀਤੀ ਜਾਊਗੀ ਇਹ ਕਿੱਥੋਂ ਆਇਆ ਤੇ ਕਿਸੇ ਹੋਰ ਕੰਮ ਲਈ ਤਾਂ ਨਹੀਂ ਵਰਤਿਆ ਸਰ ਕੋਈ ਮੋਢਲੀ ਜਾਣਕਾਰੀ ਚ ਪਤਾ ਲੱਗਿਆ ਵੀ ਕੋਈ ਵਾਰਦਾਤ ਨਹੀਂ ਤੇ ਨਹੀਂ ਇਸ ਮੰਤਸਕੀ ਸੀ ਅਜੇ ਇਸ ਸਟੇਜ ਤੇ ਨਹੀਂ ਜਿਹੜਾ ਇਹਦਾ ਰਿਮਾਂਡ ਲੱਗਾ ਫਿਰ ਇਹ ਗੱਲ ਜਿਹੜੇ ਨਵੇਂ ਫੈਕਟ ਸਾਹਮਣੇ ਆਣਗੇ ਜਰੂਰ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੀਆਂ ਕੋਈ ਸਪਲਾਈ ਵਗੈਰਾ ਵੀ ਨਹੀਂ ਹਜੇ ਕੋਈ ਹਜੀ ਗੱਲ ਨਹੀਂ ਇਹ ਤਪਤੀਸ਼ ਦਾ ਹਜੇ ਪੜਾਅ ਹੈ ਜੋ ਵੀ ਤਪਤੀਸ਼ ਦੇ ਦੌਰਾਨ ਸਾਹਮਣੇ ਆਣਗੇ ਸਪਲਾਈ ਜੇ ਕੋਈ ਹੋਰ ਵੀ ਬਗਵਰ ਉਹ ਤੁਹਾਡੇ ਨਾਲ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ ਸਰ ਕੋਈ ਕ੍ਰਾਈਮਿਨਲ ਰਿਕਾਰਡ ਹੈ ਇਹਦਾ ਇੱਕ ਇਹਦੇ ਖਾਫ ਆਲਰੇਡੀ ਇੱਕ ਪਰਚਾ ਦਰਜ ਹੈ ਉਹ ਵੀ ਲੜਾਈ ਝਗੜਾ ਦੇ ਮੁਲਾਜ਼ਮਾਂ ਨਾਲ ਜਿਹੜਾ ਉਹਦੀ ਡਿਊਟੀ ਚ ਕਰਨਾ ਪੈਂਦਾ ਸੀ ਦੇਖੋ